ਸਰਕਾਰ ਇੱਕ ਹੋਰ ਵੱਡਾ ਝਟਕਾ ਦੇਣ ਦੀ ਤਿਆਰੀ ਦੇ ਵਿੱਚ ਹੈ। ਪੈਟਰੋਲ ਇੱਕ ਰੁਪਏ ਤੇ ਡੀਜ਼ਲ ਪੰਜ ਰੁਪਏ ਮਹਿੰਗਾ ਹੋ ਸਕਦਾ ਹੈ, ਕਿਉਂਕਿ ਮਹਿੰਗਾਈ ਦੀ ਮਾਰ ਝੇਲ ਰਹੀ ਜਨਤਾ ਹੁਣ ਇਸ ਦਾ ਇੱਕ ਹੋਰ ਸ਼ਿਕਾਰ ਹੋਏਗੀ ਤੇ ਲਗਾਤਾਰ ਮਹਿੰਗਾਈ ਵੱਧ ਸਕਦੀ ਹੈ, ਕਿਉਂਕਿ ਇਹ ਕਿਆਸ ਨਹੀਂ, ਇਸ ਗੱਲ ਤੇ ਪੂਰੇ ਪੁਖਤਾ ਸਬੂਤਾਂ ਦੇ ਆਧਾਰ ਤੇ ਗੱਲ ਕਹੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਕਰੂਡ ਆਇਲ ਦੀਆਂ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੀਮਤਾਂ ਵਧੀਆਂ ਹੋਈਆਂ ਨੇ ਤੇ ਹੁਣ ਇੱਕ ਰੁਪਏ ਪੈਟਰੋਲ ਤੇ ਪੰਜ ਰੁਪਏ ਡੀਜ਼ਲ ਵੱਧ ਸਕਦਾ ਹੈ। ਇਸ ਦੇ ਲਈ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਸਰਕਾਰ ਨੇ ਇੱਕ ਜੂਨ ਦੋ ਹਜ਼ਾਰ ਪੱਚੀ ਨੂੰ ਜਿਹੜਾ ਉਹ ਕੀਮਤਾਂ ਦੇ ਵਿੱਚ ਵਾਧਾ ਕੀਤਾ ਸੀ ਤੇ ਹੁਣ ਰਸੋਈ ਗੈਸ ਦੀਆਂ ਕੀਮਤਾਂ ਦੇ ਵਿੱਚ ਜਿਹੜੀਆਂ ਪੱਚੀ ਰੁਪਏ ਤੋਂ ਵਧਾ ਕੇ ਜਿਹੜੇ ਪਚਵੰਜਾ ਰੁਪਏ ਤੱਕ ਦੀ ਕਟੌਤੀ ਕਰ ਦਿੱਤੀ ਗਈ ਆ। ਹੁਣ ਜਿਹੜੀ ਜਾਣਕਾਰੀ ਸੂਤਰਾਂ ਦੇ ਹਵਾਲੇ ਨੂੰ ਮਿਲੀ ਆ ਤੇ ਕਿਹਾ ਜਾ ਰਿਹਾ ਹੈ ਕਿ ਇੱਕ ਰੁਪਏ ਪੈਟਰੋਲ ਤੇ ਪੰਜ ਰੁਪਏ ਡੀਜ਼ਲ ਮਹਿੰਗਾ ਹੋ ਸਕਦਾ ਹੈ ਤੇ ਇੰਧਨ ਦੀਆਂ ਮੌਜੂਦਾ ਕੀਮਤਾਂ ਦੇ ਵਿੱਚ ਪੈਟਰੋਲ ਫਿਲਹਾਲ ਦੋ ਸੌ ਬਵੰਜਾ ਰੁਪਏ ਤਰੇਹਠ ਪੈਸੇ ਪ੍ਰਤੀ ਲੀਟਰ ਵਿਕ ਰਿਹਾ ਹੈ, ਜਦਕਿ ਹਾਈ ਸਪੀਡ ਡੀਜ਼ਲ ਦਾ ਰੇਟ ਦੋ ਸੌ ਚੁਰੰਜਾ ਦਸ਼ਮਲਵ ਛੇ ਚਾਰ ਰੁਪਏ ਪ੍ਰਤੀ ਲੀਟਰ ਹੈ। ਤੇ ਪੈਟਰੋਲ ਤੇ ਡੀਜ਼ਲ ਦੀਆਂ ਰੇਟਾਂ ਦੀਆਂ ਕੀਮਤਾਂ ਦੇ ਵਿੱਚ ਜਿਹੜਾ ਆਮ ਆਦਮੀ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਪੈਟਰੋਲ ਦਾ ਇਸਤੇਮਾਲ ਜ਼ਿਆਦਾਤਰ ਨਿੱਜੀ ਪਰਿਵਹਨ, ਛੋਟੇ ਵਹੀਕਲਾਂ ਦੇ ਲਈ ਤੇ ਰਿਕਸ਼ਾ ਤੇ ਦੋ ਪਹੀਆ ਵਾਹਨਾਂ ਦੇ ਵਿੱਚ ਕੀਤਾ ਜਾਂਦਾ। ਇਸ ਦਾ ਸਿੱਧਾ ਤੇ ਵੱਡਾ ਅਸਰ ਜਿਹੜਾ ਉਹ ਮੱਧੇ ਤੇ ਨਿਮਨ ਪਰਿਵਾਰ ਤੇ ਪਵੇਗਾ। ਤੇ ਐਚ ਐਸ ਡੀ ਦੀ ਐਕਸ ਡਿਪੋ ਕੀਮਤ ਜਿਹੜੀ ਆ ਉਹ ਦੋ ਸੌ ਚੁਰੰਜਾ ਦਸ਼ਮਲਵ ਛੇ ਚਾਰ ਰੁਪਏ ਪ੍ਰਤੀ ਲੀਟਰ ਚੱਲ ਰਹੀ ਹੈ। ਜ਼ਿਆਦਾਤਰ ਜਿਹੜੇ ਟਰਾਂਸਪੋਰਟੇਟਰ ਨੇ ਉਹਨਾਂ ਤੇ ਵੀ ਇਸ ਦਾ ਅਸਰ ਪਏਗਾ ਤੇ ਮੁਦਰਾ ਸਫੀਤੀਕਾਰੀ ਜਿਹੜੀ ਆ ਉਹ ਵੀ ਮੰਨੀ ਜਾ ਰਹੀ ਆ। ਤੇ ਇਸ ਨੂੰ ਲੈ ਕੇ ਜ਼ਿਆਦਾਤਰ ਜਿਹੜੇ ਗੱਡੀਆਂ ਚਲਾਉਂਦੇ ਨੇ, ਟ੍ਰੇਨਾਂ ਤੇ ਕ੍ਰਿਸ਼ੀ ਇੰਜਨਾਂ ਦੇ ਵਿੱਚ, ਟਰੱਕ, ਬੱਸ, ਟਰੈਕਟਰ, ਟਿਊਬਵੈੱਲ ਤੇ ਥ੍ਰੈਸ਼ਰ ਦੇ ਵਿੱਚ ਵੀ ਜਿਹੜਾ ਇਸਤੇਮਾਲ ਕਰਦੇ ਨੇ ਤੇਲ ਨੂੰ, ਡੀਜ਼ਲ ਜਾਂ ਪੈਟਰੋਲ ਨੂੰ, ਤੇ ਉਹਨਾਂ ਤੇ ਵੀ ਅਸਰ ਪਏਗਾ, ਕਿਉਂਕਿ ਜਦੋਂ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਤੇ ਅਸਰ ਪਏਗਾ ਤਾਂ ਦੂਜੇ ਪਾਸੇ ਸਿੱਧਾ ਤੌਰ ਤੇ ਜ਼ਮੀਨੀ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਇਸ ਦਾ ਅਸਰ ਹੋਏਗਾ, ਕਿਉਂਕਿ ਜੋ ਵੀ ਖਾਣ ਪੀਣ ਦੀਆਂ ਚੀਜ਼ਾਂ ਟਰਾਂਸਪੋਰਟ ਦੇ ਰਾਹੀਂ ਭੇਜੀਆਂ ਜਾਂਦੀਆਂ ਨੇ ਉਹ ਮਹਿੰਗੀਆਂ ਹੋ ਜਾਣਗੀਆਂ। ਇਸ ਦੇ ਨਾਲ ਜਿਹੜੇ ਹੋਰ ਵਪਾਰਿਕ ਸਾਧਨ ਨੇ ਉਹ ਵੀ ਅਸਰ ਕਰਨਗੇ ਤੇ ਨਾਲ ਦੀ ਨਾਲ ਮਹਿੰਗਾਈ ਜਿਹੜੀ ਆ ਉਹਦਾ ਸਤਰ ਜਿਹੜਾ ਉਹ ਵੱਧ ਜਾਏਗਾ। ਹਾਲਾਂਕਿ ਇਹ ਵੀ ਦੱਸ ਦਈਏ ਕਿ ਸਰਕਾਰ ਨੇ ਵਰਤਮਾਨ ਦੇ ਵਿੱਚ ਜਿਹੜੀ ਸੂਬਾ ਪਾਕਿਸਤਾਨ ਦੀ ਸਰਕਾਰ ਆ ਉੱਥੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਚੁਰਾਨਵੇਂ ਰੁਪਏ ਪ੍ਰਤੀ ਲੀਟਰ ਵਸੂਲ ਰਹੀਆਂ ਹਨ। ਤੇ ਹਾਲਾਂਕਿ ਪੈਟਰੋਲੀਅਮ ਉਤਪਾਦਾਂ ਦੀ ਵਿਕਰੀ ਜਿਹੜੀ ਆ ਜੀਐਸਟੀ ਸ਼ੂਨਯ ਹੈ, ਫਿਰ ਵੀ ਜ਼ਿਆਦਾਤਰ ਜਿਹੜਾ ਸਰਕਾਰ ਵੱਲੋਂ ਜਿਹੜਾ ਲਗਾਇਆ ਜਾਂਦਾ ਟੈਕਸ ਆ ਉੱਧਰਲੇ ਪਾਸੇ ਤੇ ਉੱਥੇ ਉਹ ਲਗਾਤਾਰ ਜਿਹੜਾ ਇਸ ਦਾ ਅਸਰ ਪੈ ਰਿਹਾ। ਹਾਲਾਂਕਿ ਆਉਂਦੇ ਦਿਨਾਂ ਦੇ ਵਿੱਚ ਪਾਕਿਸਤਾਨ ਦੀ ਆਵਾਮ ਨੂੰ ਰਾਹਤ ਮਿਲਣ ਦੀ ਕੋਈ ਉਮੀਦ ਨਹੀਂ ਆ, ਪਰ ਫਿਰ ਵੀ ਜਿਹੜੀ ਆ ਉੱਧਰ ਦੀ ਸਰਕਾਰ ਉਹਨਾਂ ਨੂੰ ਹੋਰ ਜਿਹੜਾ ਇਹ ਪੈਟਰੋਲ ਤੇ ਡੀਜ਼ਲ ਦਾ ਜਿਹੜਾ ਵੱਡਾ ਗੱਫਾ ਉਹ ਦੇਣ ਵਾਲੀ ਆ ਮਹਿੰਗਾਈ ਦੇ ਜਿਹੜਾ ਨਾਂ ਤੇ।